ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਅੱਜ Barnala ਡਿਪੂ ਵਿੱਚ ਖੜੇ ਹਾਂ, ਜਿੱਥੇ PRTC ਵਰਕਰਾਂ ਵੱਲੋਂ ਪੁਤਲਾ ਸਾੜਿਆ ਗਿਆ। ਸਾਡੇ ਨਾਲ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਸਰ, ਅੱਜ ਪੁਤਲਾ ਸਾੜਿਆ ਗਿਆ, ਕੀ ਕਹਿਣਾ ਚਾਹੁੰਦੇ ਹੋ? ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਹੈ। ਮੈਂ Punbus P R T C contract worker union ਪੱਚੀ ਗਰਾਂ ਦਾ Barnala ਡਿਪੂ ਤੋਂ ਡਿਪੂ ਪ੍ਰਧਾਨ ਆ ਜੀ। ਅੱਜ ਅਸੀਂ ਸੰਜੀਵ ਕਰਾ- ਕੁਮਾਰ ADO punjab roadways, ਉਹਨਾਂ ਦਾ ਪੁਤਲਾ ਸਾੜਿਆ ਜੀ। ਕੱਲ੍ਹ ਸਾਡੀ ਪੰਦਰਾਂ ਤਰੀਕ ਨੂੰ ਚੀਫ ਸੈਕਟਰੀ ਨਾਲ ਮੀਟਿੰਗ ਸੀ ਚੰਡੀਗੜ੍ਹ ਵਿਖੇ, ਜਿਨ੍ਹਾਂ ਨੂੰ ਅਸੀਂ ਸਾਰੀਆਂ ਮੰਗਾਂ ਆਪਣੀਆਂ, ਜੋ ਸਾਡੀਆਂ ਮੰਗਾਂ ਨੇ, ਕੰਟਰੈਕਟ ਵਾਲੇ ਸਾਥੀਆਂ ਨੂੰ ਪੱਕਾ ਕਰਨਾ, ਆਊਟਸੋਰਸਿੰਗ ਵਾਲੇ ਸਾਥੀਆਂ ਨੂੰ ਕੰਟਰੈਕਟ 'ਤੇ ਕਰਨਾ, ਵਿਭਾਗ ਦੇ ਵਿੱਚ ਵਿਭਾਗ ਦੀਆਂ ਬੱਸਾਂ ਪਾਉਣਾ, ਜੋ ਸਾਡੇ 'ਤੇ ਮਾਰੂ ਕੰਡੀਸ਼ਨਾਂ ਲੱਗੀਆਂ ਉਹਨਾਂ ਉਹਨਾਂ ਨੂੰ ਰੱਦ ਕਰਨਾ ਅਤੇ ਨਵੀਆਂ ਉਹਨਾਂ ਦੇ ਵਿੱਚ ਸੋਧ ਕਰਨਾ, ਇਹਨਾਂ ਸਾਰੀਆਂ ਮੰਗਾਂ 'ਤੇ ਸਾਡੀ ਚੰਡੀਗੜ੍ਹ ਵਿਖੇ ਵਿਖੇ ਚੀਫ ਸੈਕਟਰੀ ਨਾਲ ਮੀਟਿੰਗ ਹੋਈ ਸੀ ਅਤੇ ਉਹਨਾਂ ਨੇ ਜੋ ADO Dutta punjab roadways, ਉਹਨਾਂ ਨੂੰ ਆਦੇਸ਼ ਕੀਤੇ ਸੀ ਵੀ ਇਹਨਾਂ ਸਾਰੀਆਂ ਮੰਗਾਂ ਦੀ ਪ੍ਰੋਸੀਡਿੰਗ ਇਹਨਾਂ ਨੂੰ ਦਿੱਤੀ ਜਾਵੇ। ਉਹ ਦੱਤਾ ਸਾਹਿਬ ਨੇ ਸਾਨੂੰ ਰਾਤ ਵੀ ਕੋਈ ਪ੍ਰੋਸੀਡਿੰਗ ਨਹੀਂ ਦਿੱਤੀ, ਸੁਬਾਹ ਜਿਹੜੀ ਪ੍ਰੋਸੀਡਿੰਗ ਦਿੱਤੀ ਉਹ ਵੀ ਸਾਡੀਆਂ ਜੋ ਮੰਗਾਂ ਸੀਗੀਆਂ ਉਹ ਤਰੋੜ ਮਰੋੜ ਕੇ ਪੇਸ਼ ਕੀਤੀਆਂ, ਜੋ ਸਾਨੂੰ ਨਾ ਮਨਜ਼ੂਰ ਆ। ਇਸ ਕਰਕੇ ਅਸੀਂ ਉਹਨਾਂ ਦਾ ਅੱਜ ਪੁਤਲਾ ਸਾੜਿਆ। ਜੇ ਸ਼ਾਮ ਤੱਕ ਸਾਨੂੰ ਸਾਡੀਆਂ ਜੋ ਮੰਗਾਂ ਦਾ ਸਹੀ ਜੋ ਕੱਲ੍ਹ ਗੱਲਬਾਤ ਹੋਈ ਆ, ਪ੍ਰੋਸੀਡਿੰਗ ਨਾ ਮਿਲੀ, ਤਾਂ ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਸਾਹਿਬ ਦਾ ਚੰਡੀਗੜ੍ਹ ਵਿਖੇ ਘਿਰਾਓ ਕਰਾਂਗੇ ਜੀ।
ਅ, ਸਾਡੇ ਨਾਲ ਹੋਰ ਵੀ ਮੈਂਬਰ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਰਣਧੀਰ ਸਿੰਘ ਆ ਜੀ, ਸੂਬਾ ਆਗੂ P R T C Punbus contract union Barnala depot. ਇਹ ਅਰਥੀ ਸਾਡਾ ਤਿੰਨ ਰੋਜ਼ਾ ਹੜਤਾਲ ਚੱਲ ਰਹੀ ਹੈ, ਅੱਜ ਤੀਜਾ ਦਿਨ ਹੈ ਜੀ ਹੜਤਾਲ ਦਾ ਸਾਡਾ। ਇਹ ਹੈ ਸਾਡੀ ਅਣਮਿੱਥੇ ਸਮੇਂ ਦੀ ਹੜਤਾਲ ਆ। ਇਹਦੇ ਵਿੱਚ ਸਾਡਾ ਰਾ- ਤਿੰਨ ਦਿਨ ਹੋ ਗਏ ਮੀਟਿੰਗਾਂ ਹੁੰਦੀਆਂ ਨੂੰ, ਚੌਦਾਂ ਨੂੰ ਵੀ ਮੀਟਿੰਗ ਹੋਈ ਆ, ਪੰਦਰਾਂ ਨੂੰ ਵੀ ਮੀਟਿੰਗ ਹੋਈ ਆ ਤੇ ਅ, ਤਿੰਨ ਦਿਨ ਮੀਟਿੰਗਾਂ ਹੁੰਦੀਆਂ। ਸਾਨੂੰ ਰਾਤ ਇਹਨਾਂ ਨੇ ਭਰੋਸਾ ਦਿੱਤਾ ਸੀ ਤੁਹਾਨੂੰ ਲੈਟਰ ਕੱਢਾਂਗੇ, ਸਾਡੀਆਂ ਮੰਗਾਂ ਜਿੰਨੀਆਂ ਕਿ ਇਹਨਾਂ ਨੇ ਮੰਨੀਆਂ ਵੀ ਉਹਨਾਂ ਦਾ ਲੈਟਰ ਦੇਵਾਂਗੇ, ਪਰ ਲੈਟਰ ਦਾ ਭਰੋਸਾ ਦੇ ਕੇ ਇਹਨਾਂ ਨੇ ਅੱਜ ਲੈਟਰ ਦਿੱਤਾ, ਉਹ ਉਹ ਲੈਟਰ ਵੀ ਤਰੋ- ਤੋੜ ਮੋੜ ਰੋੜ ਕੇ ਉਹਦੇ 'ਚ ਜਾਣੀ ਸਾਡਾ ਕੋਈ ਮਸਲਾ ਹੱਲ ਨਹੀਂ ਹੈ ਨਾ ਉਹਦਾ। ਸਾਥੋਂ ਇਹਨਾਂ ਨੇ ਪੰਦਰਾਂ ਦਿਨ ਦਾ ਸਮਾਂ ਮੰਗਿਆ ਸੀ, ਲੈਟਰ ਦੇ ਵਿੱਚ ਮਹੀਨੇ ਦਾ ਸਮਾਂ ਲਿਆ ਇਹਨਾਂ ਨੇ ਵੀ ਮਹੀਨਾ, ਤੇ ਜਿਹੜੀਆਂ ਕਿਲੋਮੀਟਰ ਆ ਉਹ ਇਹਨਾਂ ਨੇ ਤਿੰਨ ਹਫ਼ਤੇ ਦਾ ਡਿਲੇ ਕਰਿਆ। ਕਹਿਣ ਦਾ ਮਤਲਬ ਕਿਤੇ ਨਾ ਕਿਤੇ ਇਹ ਕਿਲੋਮੀਟਰ ਗੱਡੀਆਂ ਪਾਉਣੀਆਂ ਚਾਹੁੰਦੇ ਆ, ਸਾਡੀਆਂ ਜਿਹੜੀਆਂ ਮੰਗਾਂ ਇਹਨਾਂ ਨੂੰ ਲਮਕਾਉਣਾ ਚਾਹੁੰਦੇ ਆ। ਕਹਿਣ ਦਾ ਮਤਲਬ ਇਹਨਾਂ ਦਾ ਇਹੀ ਆ ਬਈ ਅਸੀਂ ਕਿਲੋਮੀਟਰ ਗੱਡੀਆਂ ਪਾ ਦਈਏ, ਜੇ ਕਿਲੋਮੀਟਰ ਪਾਉਣ ਦੇਣਗੇ ਫਿਰ ਅਸੀਂ ਇਹਨਾਂ ਦੇ ਮਸਲੇ ਹੱਲ ਕਰਾਂਗੇ। ਬਾਕੀ ਗੱਲ ਕਰਦੇ ਆ ਆਪਾਂ ਗੱਡੀਆਂ ਖੜੀਆਂ ਸਾਡੀਆਂ Barnala ਡਿਪੂ ਦੀਆਂ ਤਕਰੀਬਨ ਪੈਂਹਠ ਗੱਡੀਆਂ ਅੰਦਰ ਖੜੀਆਂ, ਸਾਰੇ ਡਿਪੂਆਂ ਦੇ ਅੱਸੀ ਪਚਾਸੀ ਪਰਸੈਂਟ ਹੜਤਾਲ ਆ ਬਿਲਕੁਲ ਸਤਾਈ ਦੇ ਸਤਾਈ ਡਿਪੂਆਂ ਦੀ। ਬਿਲਕੁਲ ਪਬਲਿਕ ਤੋਂ ਅਸੀਂ ਮਾਫੀ ਚਾਹੁੰਦੇ ਆ, ਪਰ ਅਸੀਂ ਸੰਘਰਸ਼ ਹੁਣ ਮਜਬੂਰ ਹੋ ਕੇ ਕਰ ਰਹੇ ਹਾਂ ਜਦੋਂ ਸਾਡਾ ਕੋਈ ਮਸਲਾ ਹੱਲ ਹੀ ਨਹੀਂ ਹੋਇਆ। ਸੀਐਮ ਸਾਹਿਬ ਨਾਲ ਵੀ ਮੀਟਿੰਗਾਂ ਹੋਈਆਂ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਵੀ ਬਾਰਾਂ ਤੇਰਾਂ ਮੀਟਿੰਗਾਂ ਹੋਈਆਂ, ਕਿਤੇ ਵੀ ਕੋਈ ਇੱਕ ਭਰੋਸਾ ਹੀ ਦਿੱਤਾ ਗਿਆ, ਮਸਲੇ ਦਾ ਕੋਈ ਹੱਲ ਨਹੀਂ ਕੀਤਾ ਗਿਆ। ਅਸੀਂ ਮਾਫੀ ਚਾਹੁੰਦੇ ਹਾਂ ਤੁਹਾਡੇ ਮੀਡੀਆ ਰਾਹੀਂ।
ਮੇਰਾ ਨਾਮ ਸੁਖਪਾਲ ਸਿੰਘ ਜੀ, P R T C Punbus Punjab Road Contractor Union Barnala depot secretary. ਜਿਹੜੀਆਂ ਸਾਡੀਆਂ ਬੱਸਾਂ ਖੜ੍ਹੀਆਂ ਨੇ, ਸਾਨੂੰ ਅੱਜ ਤੀਜਾ ਦਿਨ ਹੋ ਗਿਆ ਜੀ। ਸਾਨੂੰ ਸ਼ੱਕ ਹੈ, ਸਾਨੂੰ ਇਸ ਗੱਲ ਤੇ ਸ਼ੱਕ ਜ਼ਾਹਰ ਹੋ ਰਿਹਾ ਹੈਗਾ ਵੀ ਜਿਵੇਂ ਕਿ ਮੈਨੇਜਮੈਂਟ ਪ੍ਰਾਈਵੇਟ ਅਦਾਰਿਆਂ ਨਾਲ ਰਲੀ ਹੋਈ ਹੈਗੀ, ਕਿਉਂਕਿ ਅੱਜ ਤੀਜਾ ਦਿਨ ਹੋ ਗਿਆ ਲਗਾਤਾਰ ਸਰਕਾਰੀ ਬੱਸਾਂ ਨੂੰ ਬੰਦ। ਪਰ ਸਰਕਾਰ ਵੱਲੋਂ ਰਾਤ ਮੀਟਿੰਗ ਕੀਤੀ ਗਈ ਹੈਗੀ, ਜਿਹਦੇ ਵਿੱਚ ਪੋਜ਼ੀਟਿਵ ਨਤੀਜੇ ਨਿਕਲੇ ਨੇਗੇ। ਚੀਫ ਸੈਕਟਰੀ ਵੱਲੋਂ ਬਿਲਕੁਲ ਤੁਰੰਤ ਤੌਰ ਤੇ ਕਿਹਾ ਗਿਆ ਸੀ ਵੀ ਲੈਟਰ ਜਾਰੀ ਕਰੋ, ਪਰ ਕਿਤੇ ਨਾ ਕਿਤੇ ਅਫਸਰਸ਼ਾਹੀ ਮਿਲੀ ਭੁਗਤ ਨਾਲ ਪ੍ਰਾਈਵੇਟ ਘਰਾਣਿਆਂ ਦੇ ਨਾਲ ਜਾਂ ਟਰਾਂਸਪੋਰਟ ਮੰਤਰੀ ਸਾਨੂੰ ਲੱਗਦਾ ਵੀ ਉਹਨਾਂ ਦੇ ਕਹਿਣ ਦੇ ਜਾਂ ਉਹਨਾਂ ਦੇ ਇਸ਼ਾਰੇ ਤੇ ਇਹ ਜੋ ਕੁਛ ਸਾਡੇ ਨਾਲ ਵਰਕਰਾਂ ਨਾਲ ਕਰ ਰਹੇ ਨੇ, ਜਿਵੇਂ ਲੈਟਰ ਕੱਢਣਾ ਮਾਰੂ ਕੰਡੀਸ਼ਨਾਂ ਦਾ, ਉਹਦੇ ਸਾਈਨ ਨਹੀਂ ਕਰਨੇ ਜਾਂ ਕੰਪਿਊਟਰ ਖਰਾਬ ਕਰਨਾ। ਪਰ ਇੱਕ ਲੈਟਰ ਹੁਣ ਅੱਧਾ ਘੰਟਾ ਪਹਿਲਾਂ ਕੱਢਿਆ ਹੈਗਾ, ਜਿਹਦੇ ਵਿੱਚ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈਗਾ। ਉਹਦੇ ਵਿੱਚ ਜੋ ਚੀਫ ਸੈਕਟਰੀ ਸਾਹਿਬ ਵੱਲੋਂ ਦਿੱਤਾ ਗਿਆ ਸੀ ਸਮਾਂ, ਉਹ ਸਮੇਂ ਨੂੰ ਹੋਰ ਅੱਗੇ ਵਧਾ ਕੇ ਦਿੱਤਾ ਗਿਆ ਹੈਗਾ। ਜਿਵੇਂ ਕਿ ਪ੍ਰਧਾਨ ਜੀ ਨੇ ਰਾਤ ਇਹ ਗੱਲ ਦੱਸਤੀ ਸੀਗੀ ਵੀ ਸਾਡੇ ਨਾਲ ਮੈਨੇਜਮੈਂਟ ਹਰ ਵਾਰੀ ਧੋਖਾ ਕਰਦੀ ਹੈਗੀ, ਵੀ ਥੱਲੇ ਕੋਈ ਨਾ ਕੋਈ ਲੈਟਰ ਹੋਰ ਕੱਢ ਦਿੰਦੀ ਹੈਗੀ, ਉੱਪਰੋਂ ਗੱਲ ਹੋਰ ਹੋਈ ਹੁੰਦੀ ਹੈਗੀ, ਥੱਲੇ ਹੋਰ ਕੱਢ ਦਿੰਦੀ ਹੈਗੀ। ਸਾਡੀ ਰਾਤ ਦੀ ਇਹੀ ਗੱਲਬਾਤ ਚੱਲ ਰਹੀ ਹੈਗੀ ਵੀ ਜੋ ਮੀਟਿੰਗ ਦੇ ਵਿੱਚ ਦਿੱਤਾ ਗਿਆ, ਜੋ ਮੀਟਿੰਗ ਵਿੱਚ ਬੋਲਿਆ ਗਿਆ ਹੈਗਾ ਚੀਫ ਸੈਕਟਰੀ ਵੱਲੋਂ, ਉਹੀ ਥੱਲੇ ਮੈਨੇਜਮੈਂਟ ਦੇਵੇ ਸਾਨੂੰ ਜਾਂ ਮੈਨੇਜਮੈਂਟ ਸਾਨੂੰ ਉਹ ਲੈਟਰ ਕੱਢੇ। ਪਰ ਅੱਜ ਸਾਨੂੰ ਲੱਗ ਰਿਹਾ ਵੀ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਨੂੰ ਉੱਪਰ ਅੱਜ ਦੀ ਅਫਸਰਸ਼ਾਹੀ ਹੋਊਗੀ, ਕਿਉਂਕਿ ਕੀ ਜਿਵੇਂ ਕਿ ਤੁਸੀਂ ਸੁਣਿਆ ਗਿਆ ਵੀ ਦੱਤਾ ਸਾਹਿਬ ਨੇ ਉਧਰਲੇ ਕਾਰਜਕਾਰੀ Punbus ਪੰਜਾਬ ਰੋਡਵੇਜ਼ ਦੇ, ਉਹ ਹਰ ਵਾਰ ਇਹ ਇਸ ਤਰ੍ਹਾਂ ਕਰਦੇ ਨੇ, ਇਸ ਵਾਰ ਫਿਰ ਉਹਨੇ ਇਸ ਤਰ੍ਹਾਂ ਹੀ ਕੀਤਾ ਗਾ। ਅਸੀਂ ਤੁਹਾਡੇ ਮੀਡੀਆ ਰਾਹੀਂ ਮਾਣਯੋਗ ਮੁੱਖ ਮੰਤਰੀ ਪੰਜਾਬ, ਮਾਣਯੋਗ ਮੁੱਖ ਮੰਤਰੀ ਟਰਾਂਸਪੋਰਟ ਮੰਤਰੀ ਨੂੰ, ਆਮ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਖੂਨ ਪੀਣੇ ਜੋਕਾਂ ਨੇਗੀਆਂ ਪ੍ਰਾਈਵੇਟ ਕਾਰਪੋਰੇਟਾਂ ਦੇ ਵਿੱਚ ਰਲ ਕੇ ਨਾਲ ਅਡਾਨੀਆਂ ਬਣ ਰਲ ਕੇ ਇਹ ਕਿਲੋਮੀਟਰ ਬੱਸਾਂ ਪਾਉਣੇ ਚਾਹੁੰਦੇ ਨੇਗੇ। ਅਸੀਂ ਸਾਡੀ ਲੜਾਈ ਇਸ ਅਦਾਰੇ ਨੂੰ ਬਚਾਉਣ ਦੀ ਹੈ, ਇਸ ਅਦਾਰੇ ਨੂੰ ਹਰ ਹਾਲਤ 'ਚ ਬਚਾਵਾਂਗੇ, ਕਿਉਂਕਿ ਇਹਦੇ ਵਿੱਚ ਜੇ ਇੱਕ ਬੱਸ ਪੈਂਦੀ ਹੈ ਸਰਕਾਰ ਦੀ ਜਾਂ ਆਮ ਲੋਕਾਂ ਦੀ, ਸਫ਼ਰ ਸਹੂਲਤ ਵੀ ਮਿਲਣਾ ਉਹਦੇ ਵਿੱਚ, ਤੇ ਉਹ ਸੱਤ ਬੰਦੇ ਜਾਂ ਸੱਤ ਘਰ ਕਹਿ ਲਓ ਆਪਾਂ, ਉਹ ਇੱਕ ਬੱਸ ਚੱਲਣਗੇ। ਅਸੀਂ ਤੁਹਾਡੇ ਮੀਡੀਆ ਰਾਹੀਂ ਆਮ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਜੋ ਹੜਤਾਲ ਕਰਵਾ ਰਹੇ ਹੈ, ਇਹ ਮੈਨੇਜਮੈਂਟ ਦੇ ਕੁਛ ਅਧਿਕਾਰੀ ਕਰਵਾ ਰਹੇ ਨੇਗੇ। ਅਸੀਂ ਸਾਰੇ ਨਹੀਂ ਕਹਿੰਦੇ ਵੀ ਸਾਰੇ ਕਰਪਟ ਨੇ, ਪਰ ਬਹੁਤ ਵਿੱਚੋਂ ਕਰਪਟ ਨੇਗੇ ਜਿਹੜੇ ਇਹ ਲਗਾਤਾਰ ਹੜਤਾਲ ਨੂੰ ਅੱਗੇ ਵਧਾ ਰਹੇ। ਘੱਟ ਤੋਂ ਘੱਟ ਸਾਡਾ ਜਿਹੜਾ ਡੇਢ ਕਰੋੜ ਰੁਪਈਆ ਇੱਕ ਦਿਨ ਦਾ ਜਿਹੜਾ ਸਾਡਾ ਕੈਸ਼ ਹੁੰਦਾਗਾ ਸਤਾਈ ਦੇ ਸਤਾਈ ਡਿਪੂਆਂ ਦਾ, ਹੁਣ ਤੁਸੀਂ ਹਿਸਾਬ ਲਾ ਲਓ ਵੀ ਤਿੰਨ ਦਿਨ ਹੋ ਗਏ ਕਿੰਨੇ ਕਰੋੜ ਦਾ ਘਾਟਾ ਪਿਆ ਗਾ। ਅਸੀਂ ਤੁਹਾਡੇ ਮੀਡੀਆ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਤੁਹਾਡੀ ਸਫ਼ਰ ਸਹੂਲਤ ਹੈ ਫ੍ਰੀ ਦੀ ਹੋ ਗਈ ਜਾਂ ਹੋਰ ਕੈਟੇਗਰੀ ਦੀ ਹੋ ਗਈ, ਇਹ ਜਿਹੜੇ ਪ੍ਰਾਈਵੇਟ ਘਰਾਣੇ ਨੇਗੇ, ਵੱਡੇ ਘਰ ਨੇ, ਉਹ ਖੋਹਣਾ ਚਾਹੁੰਦੇ ਨੇਗੇ। ਸਾਡੀ ਲੜਾਈ ਹੈਗੀ ਵੀ ਅਸੀਂ ਇਸ ਅਦਾਰੇ ਨੂੰ ਬਚਾਈਏ, ਅਸੀਂ ਆਪਣੇ ਨੌਕਰੀਆਂ ਸੇਵ ਕਰੀਏ, ਸਾਡੀਆਂ ਨੌਕਰੀਆਂ ਬਚੀਆਂ ਰਹਿਣ।
DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਬਰਨਾਲਾ ਡਿਪੂ ਵਿੱਚ ਖੜੇ ਹਾਂ, ਜਿੱਥੇ PRTC ਵਰਕਰਾਂ ਵੱਲੋਂ ਪੁਤਲਾ ਸਾੜਿਆ ਗਿਆ। ਸਾਡੇ ਨਾਲ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਸਰ, ਅੱਜ ਪੁਤਲਾ ਸਾੜਿਆ ਗਿਆ, ਕੀ ਕਹਿਣਾ ਚਾਹੁੰਦੇ ਹੋ? ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਹੈ, ਮੈਂ Punbus P R T C contract worker union ਪੱਚੀ ਗਰਾਂ ਦਾ Barnala ਡਿਪੂ ਤੋਂ ਡਿਪੂ ਪ੍ਰਧਾਨ ਆ ਜੀ। ਅੱਜ ਅਸੀਂ ਸੰਜੀਵ ਕਰਾ- ਕੁਮਾਰ ADO ਪੰਜਾਬ ਰੋਡਵੇਜ ਉਹਨਾਂ ਦਾ ਪੁਤਲਾ ਸਾੜਿਆ ਜੀ। ਕੱਲ੍ਹ ਸਾਡੀ ਪੰਦਰਾਂ ਤਰੀਕ ਨੂੰ ਚੀਫ ਸੈਕਟਰੀ ਨਾਲ ਮੀਟਿੰਗ ਸੀ ਚੰਡੀਗੜ੍ਹ ਵਿਖੇ, ਜਿਨ੍ਹਾਂ ਨੂੰ ਅਸੀਂ ਸਾਰੀਆਂ ਮੰਗਾਂ ਆਪਣੀਆਂ, ਜੋ ਸਾਡੀਆਂ ਮੰਗਾਂ ਨੇ, ਕੰਟਰੈਕਟ ਵਾਲੇ ਸਾਥੀਆਂ ਨੂੰ ਪੱਕਾ ਕਰਨਾ, ਆਊਟਸੋਰਸਿੰਗ ਵਾਲੇ ਸਾਥੀਆਂ ਨੂੰ ਕੰਟਰੈਕਟ 'ਤੇ ਕਰਨਾ, ਵਿਭਾਗ ਦੇ ਵਿੱਚ ਵਿਭਾਗ ਦੀਆਂ ਬੱਸਾਂ ਪਾਉਣਾ, ਜੋ ਸਾਡੇ 'ਤੇ ਮਾਰੂ ਕੰਡੀਸ਼ਨਾਂ ਲੱਗੀਆਂ ਉਹਨਾਂ ਉਹਨਾਂ ਨੂੰ ਰੱਦ ਕਰਨਾ ਅਤੇ ਨਵੀਆਂ ਉਹਨਾਂ ਦੇ ਵਿੱਚ ਸੋਧ ਕਰਨਾ, ਇਹਨਾਂ ਸਾਰੀਆਂ ਮੰਗਾਂ 'ਤੇ ਸਾਡੀ ਚੰਡੀਗੜ੍ਹ ਵਿਖੇ ਵਿਖੇ ਚੀਫ ਸੈਕਟਰੀ ਨਾਲ ਮੀਟਿੰਗ ਹੋਈ ਸੀ ਅਤੇ ਉਹਨਾਂ ਨੇ ਜੋ ਏ ਡੀ ਓ ਦੱਤਾ ਪੰਜਾਬ ਰੋਡਵੇਜ ਉਹਨਾਂ ਨੂੰ ਆਦੇਸ਼ ਕੀਤੇ ਸੀ ਵੀ ਇਹਨਾਂ ਸਾਰੀਆਂ ਮੰਗਾਂ ਦੀ ਪ੍ਰੋਸੀਡਿੰਗ ਇਹਨਾਂ ਨੂੰ ਦਿੱਤੀ ਜਾਵੇ। ਉਹ ਦੱਤਾ ਸਾਹਿਬ ਨੇ ਸਾਨੂੰ ਰਾਤ ਵੀ ਕੋਈ ਪ੍ਰੋਸੀਡਿੰਗ ਨਹੀਂ ਦਿੱਤੀ, ਸੁਬਾਹ ਜਿਹੜੀ ਪ੍ਰੋਸੀਡਿੰਗ ਦਿੱਤੀ ਉਹ ਵੀ ਸਾਡੀਆਂ ਜੋ ਮੰਗਾਂ ਸੀਗੀਆਂ ਉਹ ਤਰੋੜ ਮਰੋੜ ਕੇ ਪੇਸ਼ ਕੀਤੀਆਂ, ਜੋ ਸਾਨੂੰ ਨਾ ਮਨਜ਼ੂਰ ਆ। ਇਸ ਕਰਕੇ ਅਸੀਂ ਉਹਨਾਂ ਦਾ ਅੱਜ ਪੁਤਲਾ ਸਾੜਿਆ। ਜੇ ਸ਼ਾਮ ਤੱਕ ਸਾਨੂੰ ਸਾਡੀਆਂ ਜੋ ਮੰਗਾਂ ਦਾ ਸਹੀ ਜੋ ਕੱਲ੍ਹ ਗੱਲਬਾਤ ਹੋਈ ਆ, ਪ੍ਰੋਸੀਡਿੰਗ ਨਾ ਮਿਲੀ, ਤਾਂ ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਸਾਹਿਬ ਦਾ ਚੰਡੀਗੜ੍ਹ ਵਿਖੇ ਘਿਰਾਓ ਕਰਾਂਗੇ ਜੀ।
ਅ, ਸਾਡੇ ਨਾਲ ਹੋਰ ਵੀ ਮੈਂਬਰ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਰਣਧੀਰ ਸਿੰਘ ਆ ਜੀ, ਸੂਬਾ ਆਗੂ P R T C Punbus contract union Barnala depot. ਇਹ ਅਰਥੀ ਸਾਡਾ ਤਿੰਨ ਰੋਜ਼ਾ ਹੜਤਾਲ ਚੱਲ ਰਹੀ ਹੈ, ਅੱਜ ਤੀਜਾ ਦਿਨ ਹੈ ਜੀ ਹੜਤਾਲ ਦਾ ਸਾਡਾ। ਇਹ ਹੈ ਸਾਡੀ ਅਣਮਿੱਥੇ ਸਮੇਂ ਦੀ ਹੜਤਾਲ ਆ। ਇਹਦੇ ਵਿੱਚ ਸਾਡਾ ਰਾ- ਤਿੰਨ ਦਿਨ ਹੋ ਗਏ ਮੀਟਿੰਗਾਂ ਹੁੰਦੀਆਂ ਨੂੰ, ਚੌਦਾਂ ਨੂੰ ਵੀ ਮੀਟਿੰਗ ਹੋਈ ਆ, ਪੰਦਰਾਂ ਨੂੰ ਵੀ ਮੀਟਿੰਗ ਹੋਈ ਆ ਤੇ ਤਿੰਨ ਦਿਨ ਮੀਟਿੰਗਾਂ ਹੁੰਦੀਆਂ। ਸਾਨੂੰ ਰਾਤ ਇਹਨਾਂ ਨੇ ਭਰੋਸਾ ਦਿੱਤਾ ਸੀ ਤੁਹਾਨੂੰ ਲੈਟਰ ਕੱਢਾਂਗੇ, ਸਾਡੀਆਂ ਮੰਗਾਂ ਜਿੰਨੀਆਂ ਕਿ ਇਹਨਾਂ ਨੇ ਮੰਨੀਆਂ ਵੀ ਉਹਨਾਂ ਦਾ ਲੈਟਰ ਦੇਵਾਂਗੇ, ਪਰ ਲੈਟਰ ਦਾ ਭਰੋਸਾ ਦੇ ਕੇ ਇਹਨਾਂ ਨੇ ਅੱਜ ਲੈਟਰ ਦਿੱਤਾ, ਉਹ ਉਹ ਲੈਟਰ ਵੀ ਤੋੜ ਮੋੜ ਰੋੜ ਕੇ ਉਹਦੇ 'ਚ ਜਾਣੀ ਸਾਡਾ ਕੋਈ ਮਸਲਾ ਹੱਲ ਨਹੀਂ ਹੈ ਨਾ ਉਹਦਾ। ਸਾਥੋਂ ਇਹਨਾਂ ਨੇ ਪੰਦਰਾਂ ਦਿਨ ਦਾ ਸਮਾਂ ਮੰਗਿਆ ਸੀ, ਲੈਟਰ ਦੇ ਵਿੱਚ ਮਹੀਨੇ ਦਾ ਸਮਾਂ ਲਿਆ ਇਹਨਾਂ ਨੇ ਵੀ ਮਹੀਨਾ, ਤੇ ਜਿਹੜੀਆਂ ਕਿਲੋਮੀਟਰ ਆ ਉਹ ਇਹਨਾਂ ਨੇ ਤਿੰਨ ਹਫ਼ਤੇ ਦਾ ਡਿਲੇ ਕਰਿਆ। ਕਹਿਣ ਦਾ ਮਤਲਬ ਕਿਤੇ ਨਾ ਕਿਤੇ ਇਹ ਕਿਲੋਮੀਟਰ ਗੱਡੀਆਂ ਪਾਉਣੀਆਂ ਚਾਹੁੰਦੇ ਆ, ਸਾਡੀਆਂ ਜਿਹੜੀਆਂ ਮੰਗਾਂ ਇਹਨਾਂ ਨੂੰ ਲਮਕਾਉਣਾ ਚਾਹੁੰਦੇ ਆ। ਕਹਿਣ ਦਾ ਮਤਲਬ ਇਹਨਾਂ ਦਾ ਇਹੀ ਆ ਬਈ ਅਸੀਂ ਕਿਲੋਮੀਟਰ ਗੱਡੀਆਂ ਪਾ ਦਈਏ, ਜੇ ਕਿਲੋਮੀਟਰ ਪਾਉਣ ਦੇਣਗੇ ਫਿਰ ਅਸੀਂ ਇਹਨਾਂ ਦੇ ਮਸਲੇ ਹੱਲ ਕਰਾਂਗੇ। ਬਾਕੀ ਗੱਲ ਕਰਦੇ ਆ ਆਪਾਂ ਗੱਡੀਆਂ ਖੜੀਆਂ, ਸਾਡੀਆਂ ਬਰਨਾਲਾ ਡਿਪੂ ਦੀਆਂ ਤਕਰੀਬਨ ਪੈਂਹਠ ਗੱਡੀਆਂ ਅੰਦਰ ਖੜੀਆਂ, ਸਾਰੇ ਡਿਪੂਆਂ ਦੇ ਅੱਸੀ ਪਚਾਸੀ ਪਰਸੈਂਟ ਹੜਤਾਲ ਆ ਬਿਲਕੁਲ ਸਤਾਈ ਦੇ ਸਤਾਈ ਡਿਪੂਆਂ ਦੀ। ਬਿਲਕੁਲ ਪਬਲਿਕ ਤੋਂ ਅਸੀਂ ਮਾਫੀ ਚਾਹੁੰਦੇ ਆ, ਪਰ ਅਸੀਂ ਸੰਘਰਸ਼ ਹੁਣ ਮਜਬੂਰ ਹੋ ਕੇ ਕਰ ਰਹੇ ਹਾਂ। ਜਦੋਂ ਸਾਡਾ ਕੋਈ ਮਸਲਾ ਹੱਲ ਹੀ ਨਹੀਂ ਹੋਇਆ, ਸੀ ਐਮ ਸਾਹਿਬ ਨਾਲ ਵੀ ਮੀਟਿੰਗਾਂ ਹੋਈਆਂ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਵੀ ਬਾਰਾਂ ਤੇਰਾਂ ਮੀਟਿੰਗਾਂ ਹੋਈਆਂ, ਕਿਤੇ ਵੀ ਕੋਈ ਇੱਕ ਭਰੋਸਾ ਹੀ ਦਿੱਤਾ ਗਿਆ, ਮਸਲੇ ਦਾ ਕੋਈ ਹੱਲ ਨਹੀਂ ਕੀਤਾ ਗਿਆ। ਅਸੀਂ ਮਾਫੀ ਚਾਹੁੰਦੇ ਹਾਂ ਤੁਹਾਡੇ ਮੀਡੀਆ ਰਾਹੀਂ।
ਮੇਰਾ ਨਾਮ ਸੁਖਪਾਲ ਸਿੰਘ ਜੀ, P R T C Punbus Punjab road contractor union Barnala depot secretary. ਜਿਹੜੀਆਂ ਸਾਡੀਆਂ ਬੱਸਾਂ ਖੜੀਆਂ ਨੇ, ਸਾਨੂੰ ਅੱਜ ਤੀਜਾ ਦਿਨ ਹੋ ਗਿਆ ਜੀ। ਸਾਨੂੰ ਸ਼ੱਕ ਹੈ, ਸਾਨੂੰ ਇਸ ਗੱਲ ਤੇ ਸ਼ੱਕ ਜ਼ਾਹਰ ਹੋ ਰਿਹਾ ਹੈਗਾ ਵੀ ਜਿਵੇਂ ਕਿ ਮੈਨੇਜਮੈਂਟ ਪ੍ਰਾਈਵੇਟ ਅਦਾਰਿਆਂ ਨਾਲ ਰਲੀ ਹੋਈ ਹੈਗੀ, ਕਿਉਂਕਿ ਅੱਜ ਤੀਜਾ ਦਿਨ ਹੋ ਗਿਆ ਲਗਾਤਾਰ ਸਰਕਾਰੀ ਬੱਸਾਂ ਨੂੰ ਬੰਦ। ਪਰ ਸਰਕਾਰ ਵੱਲੋਂ ਰਾਤ ਮੀਟਿੰਗ ਕੀਤੀ ਗਈ ਹੈਗੀ ਜਿਹਦੇ ਵਿੱਚ ਪੋਜ਼ੀਟਿਵ ਨਤੀਜੇ ਨਿਕਲੇ ਨੇਗੇ। ਚੀਫ ਸੈਕਟਰੀ ਵੱਲੋਂ ਬਿਲਕੁਲ ਤੁਰੰਤ ਤੌਰ ਤੇ ਕਿਹਾ ਗਿਆ ਸੀ ਵੀ ਲੈਟਰ ਜਾਰੀ ਕਰੋ, ਪਰ ਕਿਤੇ ਨਾ ਕਿਤੇ ਅਫਸਰਸ਼ਾਹੀ ਮਿਲੀ ਭੁਗਤ ਨਾਲ ਪ੍ਰਾਈਵੇਟ ਘਰਾਣਿਆਂ ਦੇ ਨਾਲ ਜਾਂ ਟਰਾਂਸਪੋਰਟ ਮੰਤਰੀ ਸਾਨੂੰ ਲੱਗਦਾ ਵੀ ਉਹਨਾਂ ਦੇ ਕਹਿਣ ਦੇ ਜਾਂ ਉਹਨਾਂ ਦੇ ਇਸ਼ਾਰੇ ਤੇ ਇਹ ਜੋ ਕੁਛ ਸਾਡੇ ਨਾਲ ਵਰਕਰਾਂ ਨਾਲ ਕਰ ਰਹੇ ਨੇ, ਜਿਵੇਂ ਲੈਟਰ ਕੱਢਣਾ ਮਾਰੂ ਕੰਡੀਸ਼ਨਾਂ ਦਾ, ਉਹਦੇ ਸਾਈਨ ਨਹੀਂ ਕਰਨੇ ਜਾਂ ਕੰਪਿਊਟਰ ਖਰਾਬ ਕਰਨਾ। ਪਰ ਇੱਕ ਲੈਟਰ ਹੁਣ ਅੱਧਾ ਘੰਟਾ ਪਹਿਲਾਂ ਕੱਢਿਆ ਹੈਗਾ ਜਿਹਦੇ ਵਿੱਚ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈਗਾ। ਉਹਦੇ ਵਿੱਚ ਜੋ ਚੀਫ ਸੈਕਟਰੀ ਸਾਹਿਬ ਵੱਲੋਂ ਦਿੱਤਾ ਗਿਆ ਸੀ ਸਮਾਂ, ਉਹ ਸਮੇਂ ਨੂੰ ਹੋਰ ਅੱਗੇ ਵਧਾ ਕੇ ਦਿੱਤਾ ਗਿਆ ਗਾ। ਜਿਵੇਂ ਕਿ ਪ੍ਰਧਾਨ ਜੀ ਨੇ ਰਾਤ ਇਹ ਗੱਲ ਦੱਸਤੀ ਸੀਗੀ ਵੀ ਸਾਡੇ ਨਾਲ ਮੈਨੇਜਮੈਂਟ ਹਰ ਵਾਰੀ ਧੋਖਾ ਕਰਦੀ ਹੈਗੀ, ਵੀ ਥੱਲੇ ਕੋਈ ਨਾ ਕੋਈ ਲੈਟਰ ਹੋਰ ਕੱਢ ਦਿੰਦੀ ਹੈਗੀ, ਉੱਪਰੋਂ ਗੱਲ ਹੋਰ ਹੋਈ ਹੁੰਦੀ ਹੈਗੀ, ਥੱਲੇ ਹੋਰ ਕੱਢ ਦਿੰਦੀ ਹੈਗੀ। ਸਾਡੀ ਰਾਤ ਦੀ ਇਹੀ ਗੱਲਬਾਤ ਚੱਲ ਰਹੀ ਹੈਗੀ ਵੀ ਜੋ ਮੀਟਿੰਗ ਦੇ ਵਿੱਚ ਦਿੱਤਾ ਗਿਆ, ਜੋ ਮੀਟਿੰਗ ਵਿੱਚ ਬੋਲਿਆ ਗਿਆ ਗਾ ਚੀਫ ਸੈਕਟਰੀ ਵੱਲੋਂ, ਉਹੀ ਥੱਲੇ ਮੈਨੇਜਮੈਂਟ ਦੇਵੇ ਸਾਨੂੰ ਜਾਂ ਮੈਨੇਜਮੈਂਟ ਸਾਨੂੰ ਉਹ ਲੈਟਰ ਕੱਢੇ। ਪਰ ਅੱਜ ਸਾਨੂੰ ਲੱਗ ਰਿਹਾ ਵੀ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਨੂੰ ਉੱਪਰ ਅੱਜ ਦੀ ਅਫਸਰਸ਼ਾਹੀ ਹੋਊਗੀ, ਕਿਉਂਕਿ ਕੀ ਜਿਵੇਂ ਕਿ ਤੁਸੀਂ ਸੁਣਿਆ ਗਿਆ ਵੀ ਦੱਤਾ ਸਾਹਿਬ ਨੇ ਉਧਰਲੇ ਕਾਰਜਕਾਰੀ Punbus punjab ਰੋਡਵੇਜ ਦੇ, ਉਹ ਹਰ ਵਾਰ ਇਹ ਇਸ ਤਰ੍ਹਾਂ ਕਰਦੇ ਨੇ, ਇਸ ਵਾਰ ਫਿਰ ਉਹਨੇ ਇਸ ਤਰ੍ਹਾਂ ਹੀ ਕੀਤਾ ਗਾ। ਅਸੀਂ ਤੁਹਾਡੇ ਮੀਡੀਆ ਰਾਹੀਂ ਮਾਣਯੋਗ ਮੁੱਖ ਮੰਤਰੀ ਪੰਜਾਬ, ਮਾਣਯੋਗ ਮੁੱਖ ਮੰਤਰੀ, ਟਰਾਂਸਪੋਰਟ ਮੰਤਰੀ ਨੂੰ, ਆਮ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੇ ਖੂਨ ਪੀਣੇ ਜੋਕਾਂ ਨੇਗੀਆਂ ਪ੍ਰਾਈਵੇਟ ਕਾਰਪੋਰੇਟਾਂ ਦੇ ਵਿੱਚ ਰਲ ਕੇ, ਨਾਲ ਅਡਾਨੀਆਂ ਬਣ ਰਲ ਕੇ ਇਹ ਕਿਲੋਮੀਟਰ ਬੱਸਾਂ ਪਾਉਣੇ ਚਾਹੁੰਦੇ ਨੇਗੇ। ਅਸੀਂ ਸਾਡੀ ਲੜਾਈ ਇਸ ਅਦਾਰੇ ਨੂੰ ਬਚਾਉਣ ਦੀ ਹੈ, ਇਸ ਅਦਾਰੇ ਨੂੰ ਹਰ ਹਾਲਤ 'ਚ ਬਚਾਵਾਂਗੇ, ਕਿਉਂਕਿ ਇਹਦੇ ਵਿੱਚ ਜੇ ਇੱਕ ਬੱਸ ਪੈਂਦੀ ਹੈ ਸਰਕਾਰ ਦੀ ਜਾਂ ਆਮ ਲੋਕਾਂ ਦੀ ਸਫ਼ਰ ਸਹੂਲਤ ਵੀ ਮਿਲਣਾ ਉਹਦੇ ਵਿੱਚ, ਤੇ ਉਹ ਸੱਤ ਬੰਦੇ ਜਾਂ ਸੱਤ ਘਰ ਕਹਿ ਲਓ ਆਪਾਂ, ਉਹ ਇੱਕ ਬੱਸ ਚੱਲਣਗੇ। ਅਸੀਂ ਤੁਹਾਡੇ ਮੀਡੀਆ ਰਾਹੀਂ ਆਮ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਜੋ ਹੜਤਾਲ ਕਰਵਾ ਰਹੇ ਹੈ, ਇਹ ਮੈਨੇਜਮੈਂਟ ਦੇ ਕੁਝ ਅਧਿਕਾਰੀ ਕਰਵਾ ਰਹੇ ਨੇਗੇ। ਅਸੀਂ ਸਾਰੇ ਨਹੀਂ ਕਹਿੰਦੇ ਵੀ ਸਾਰੇ ਕਰਪਟ ਨੇ, ਪਰ ਬਹੁਤ ਵਿੱਚੋਂ ਕਰਪਟ ਨੇਗੇ ਜਿਹੜੇ ਇਹ ਲਗਾਤਾਰ ਹੜਤਾਲ ਨੂੰ ਅੱਗੇ ਵਧਾ ਰਹੇ। ਘੱਟ ਤੋਂ ਘੱਟ ਸਾਡਾ ਜਿਹੜਾ ਡੇਢ ਕਰੋੜ ਰੁਪਈਆ ਇੱਕ ਦਿਨ ਦਾ ਜਿਹੜਾ ਸਾਡਾ ਕੈਸ਼ ਹੁੰਦਾਗਾ ਸਤਾਈ ਦੇ ਸਤਾਈ ਡਿਪੂਆਂ ਦਾ, ਹੁਣ ਤੁਸੀਂ ਹਿਸਾਬ ਲਾ ਲਓ ਵੀ ਤਿੰਨ ਦਿਨ ਹੋ ਗਏ, ਕਿੰਨੇ ਕਰੋੜ ਦਾ ਲ- ਘਾਟਾ ਪਿਆ ਗਾ। ਅਸੀਂ ਤੁਹਾਡੇ ਮੀਡੀਆ ਰਾਹੀਂ ਸ- ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਤੁਹਾਡੀ ਸਫ਼ਰ ਸਹੂਲਤ ਹੈ ਫ੍ਰੀ ਦੀ ਹੋ ਗਈ ਜਾਂ ਹੋਰ ਕੈਟਾਗਰੀ ਦੀ ਹੋ ਗਈ, ਇਹ ਜਿਹੜੇ ਪ੍ਰਾਈਵੇਟ ਘਰਾਣੇ ਨੇਗੇ, ਵੱਡੇ ਘਰ ਨੇ, ਉਹ ਖੋਹਣਾ ਚਾਹੁੰਦੇ ਨੇਗੇ। ਸਾਡੀ ਲੜਾਈ ਹੈਗੀ ਵੀ ਅਸੀਂ ਇਸ ਅਦਾਰੇ ਨੂੰ ਬਚਾਈਏ, ਅਸੀਂ ਆਪਣੇ ਨੌਕਰੀਆਂ ਸੇਵ ਕਰੀਏ, ਸਾਡੀਆਂ ਨੌਕਰੀਆਂ ਬਚੀਆਂ ਰਹਿਣ।
DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.